ਅੱਜ ਬੀਜੇਪੀ ਦੇ ਵਿੱਚ ਇਸ ਤਰੀਕੇ ਦੇ ਨਾਲ ਸਮਰਥਨ ਦਿੱਤਾ ਜਾ ਰਿਹਾ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਵੱਲੋਂ।
ਜੇ ਇਹਨਾਂ ਨੇ ਸਮਰਥਨ ਦੇਣਾ ਸੀ ਕਿਸੇ ਗੱਲ ਕਰਕੇ ਤਾਂ ਦਿੰਦੇ, ਇਹਨਾਂ ਨੂੰ ਚਾਹੀਦਾ ਸੀ ਵੀ ਤੁਸੀਂ ਬੰਦੀ ਸਿੰਘ ਛੱਡੋ, ਫੇਰ ਪਤਾ ਲੱਗਦਾ ਵੀ ਹਾਂ ਕੋਈ ਗੱਲ ਨਹੀਂ।
ਉਹਨਾਂ ਦੀ ਕਾਬਲੀਅਤ ਕੀ ਹੈ ਤੇ ਕਰ ਕੀ ਰਹੇ ਨੇ?
ਟਕਸਾਲ ਦੇ ਮੁਖੀ ਨੇ, ਟਕਸਾਲ ਦਾ ਮੁਖੀ ਤਾਂ ਸਰਕਾਰਾਂ ਨਾਲ ਕਦੇ ਊਂ ਨਹੀਂ ਸਾਂਝ ਪਾ ਕੇ ਬੈਠਾ। ਦਿੱਲੀ ਤੱਕ ਤਾਂ ਟੱਕਰ ਰਹੀ ਆ, ਇਹ ਉਹਨਾਂ ਨਾਲ ਯਾਰੀਆਂ ਪੁਗਾਉਂਦੇ ਨੇ। ਧਰਮ ਦੀ ਟਕਸਾਲ ਇਹਨਾਂ ਨੇ ਵੇਚਤੀ, RSS ਦੇ ਪੈਰਾਂ 'ਚ ਗਿਰਵੀ ਰੱਖਤੀ ਜਾਂ BJP ਨੂੰ ਸਮਰਥਨ ਦਿੱਤਾ, ਉਹਨਾਂ ਨੂੰ ਵਿਕ ਗਏ। ਸਿੱਖ ਮਰ ਸਕਦਾ, ਇਹਨਾਂ ਨਾਲ ਸਮਝੌਤੇ ਨਹੀਂ ਕਰ ਸਕਦਾ ਜਿਹੜਾ ਅਸਲ ਸਿੱਖ ਹੋਊਗਾ। ਇਹ ਅਸੀਂ ਨਹੀਂ ਸਮਝਦੇ ਵੀ ਚੰਗੀ ਗੱਲ ਕੀਤੀ ਆ ਉਹਨਾਂ ਨੇ। ਲੋਕਾਂ ਦੇ ਵਿੱਚ ਦੇਖੋ ਮਜ਼ਾਕੀਆ ਪਾਤਰ ਬਣ ਗਏ। ਇਹ ਸੋਚਣਾ ਚਾਹੀਦਾ ਸੀ ਇਸ ਸਮਰਥਨ ਦੇਣ ਤੋਂ ਪਹਿਲਾਂ, RSS ਨਾਲ ਬੈਠਣ ਤੋਂ ਪਹਿਲਾਂ, BJP ਦੇ ਬੰਦਿਆਂ ਨਾਲ ਬੈਠਣ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਵੀ ਸਾਡੇ ਉੱਤੇ ਉਂਗਲੀਆਂ ਖੁੱਲ੍ਹਣਗੀਆਂ। ਇਹਨਾਂ ਨੇ ਬਿਲਕੁਲ ਥੱਲੇ ਲਾਤਾ, ਬਦਨਾਮ ਹੋ ਗਏ, RSS ਦੇ ਬਣ ਗਏ, BJP ਦੇ ਕਹਾ ਲਿਆ। ਜਿਹੜੀ ਸੰਤਾਂ ਦੀ ਤਸਵੀਰ ਆ ਦੇਖੋ, ਉਹ ਤਾਂ ਪ੍ਰੇਰਣਾ ਸਰੋਤ ਹਮੇਸ਼ਾ ਰਹਿਣਗੇ। ਕਈਆਂ ਨੂੰ ਖੁਸ਼ੀ ਹੁੰਦੀ ਹੈ ਫੋਟੋ ਦੇਖ ਕੇ, ਕਈਆਂ ਦੇ ਚਿਹਰੇ ਉੱਡ ਜਾਂਦੇ ਨੇ, ਖੱਟੜ ਵਰਗੇ ਦੇਖ ਕੇ ਭੱਜ ਜਾਂਦੇ ਨੇ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਹਮੇਸ਼ਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਇੱਕ ਸਵਾਲ ਆਉਂਦਾ ਸੀ ਕਿ ਕਾਂਗਰਸ ਦੇ ਏਜੰਟ ਨੇ, ਪਰ ਸਾਨੂੰ ਇਹ ਕਹਿੰਦਿਆਂ ਨੂੰ ਵੀ ਬਹੁਤ ਸੋਚਣਾ ਪੈਂਦਾ ਕਿ ਅਸੀਂ ਇਹ ਸ਼ਬਦ ਉਹਨਾਂ ਨਾਲ ਲਾਈਏ ਕਿ ਨਾ। ਮਹਾਨ ਜਰਨੈਲ ਹੋਏ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਮੁਖੀ ਰਹੇ ਨੇ, ਪਰ ਉਸ ਟਕਸਾਲ ਦੇ ਕਈ ਹੁਣ ਮੁਖੀ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਹਰਨਾਮ ਸਿੰਘ ਧੁੰਮਾ ਨੇ, ਬਾਬਾ ਹਰਨਾਮ ਸਿੰਘ ਧੁੰਮਾ, ਪਰ ਉਹ ਸਿੱਧੇ ਤੌਰ ਦੇ ਉੱਤੇ ਬੀਜੇਪੀ ਨੂੰ ਸਮਰਥਨ ਦੇ ਰਹੇ ਨੇ ਮਹਾਰਾਸ਼ਟਰ ਦੇ ਵਿੱਚ। ਅੱਜ ਜਿਹੜੀਆਂ ਵੋਟਾਂ ਪੈ ਗਈਆਂ ਤੇ ਰਿਜ਼ਲਟ ਜਿਹੜੇ ਨੇ ਥੋੜ੍ਹੇ ਦਿਨਾਂ ਤੱਕ ਆ ਜਾਣੇ ਨੇ, ਨਤੀਜੇ ਕੀ ਨਿਕਲਣੇ ਨੇ, ਕੀ ਇਸ ਤਰੀਕੇ ਦੇ ਨਾਲ ਬਾਬਾ ਹਰਨਾਮ ਸਿੰਘ ਧੁੰਮਾ ਬੀਜੇਪੀ ਨੂੰ ਆਪਣਾ ਸਮਰਥਨ ਦੇ ਸਕਦੇ ਨੇ, ਇੱਕ ਟਕਸਾਲ ਸਮਰਥਨ ਦੇ ਸਕਦੀ ਹੈ ਜਾਂ ਨਹੀਂ? ਇਸ ਉੱਤੇ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਸਮਰਥਨ ਦੀ ਵਜ੍ਹਾ ਕੀ ਹੈ। ਬਾਬਾ ਰਾਜਾ ਸਿੰਘ ਜੀ ਸਾਡੇ ਨਾਲ ਨੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰੀਕੇ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜ਼ਿਕਰ ਆਉਂਦਾ ਹੈ, ਦਮਦਮੀ ਟਕਸਾਲ ਦੇ ਮੁਖੀ, ਜਰਨੈਲ ਮਹਾਨ ਸ਼ਹੀਦ, ਇਹ ਸ਼ਬਦ ਆਉਂਦੇ ਨੇ, ਪਰ ਦੂਜੇ ਪਾਸੇ ਜਦੋਂ ਏਜੰਟ, ਟੌਟ ਇਸ ਤਰੀਕੇ ਦੇ ਸ਼ਬਦ ਵਰਤੇ ਜਾਂਦੇ ਨੇ, ਕਿਹਾ ਜਾਂਦਾ ਹੈ ਕਿ ਸੰਤਾਂ ਦੇ ਉੱਤੇ ਵੀ ਸਵਾਲ ਆਉਂਦੇ ਸੀਗੇ ਕਿ ਏਜੰਟ ਸੀਗੇ, ਇਸ ਤਰੀਕੇ ਨਾਲ ਸਵਾਲ ਕਰਦੇ ਨੇ ਲੋਕ ਕਹਿੰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਅੱਜ ਬੀਜੇਪੀ ਦੇ ਵਿੱਚ ਇਸ ਤਰੀਕੇ ਦੇ ਨਾਲ ਸਮਰਥਨ ਦਿੱਤਾ ਜਾ ਰਿਹਾ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਵੱਲੋਂ, ਕੀ ਚੀਜ਼ਾਂ ਸਮਝਦੇ ਇਸ ਤਰੀਕੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬਹੁਤ ਚੜ੍ਹਦੀ ਕਲਾ ਦੇ ਯੋਧੇ ਵੀ ਹੋਏ ਨੇ ਤੇ ਸ਼ਹੀਦ ਵੀ ਸਾਡੇ ਹੈਗੇ ਨੇ, ਜਿਨ੍ਹਾਂ ਨੇ ਸੁੱਤੀ ਕੌਮ ਨੂੰ ਜਗਾਇਆ।
ਉਹਨਾਂ ਨੂੰ ਬਹੁਤ ਕੁਛ ਕਿਹਾ ਲੋਕਾਂ ਨੇ, ਪਰ ਅੱਜ ਉਹ ਪ੍ਰੇਰਣਾ ਸਰੋਤ ਨੇ ਨੌਜਵਾਨਾਂ ਦੇ, ਦਿਲਾਂ ਦੀ ਧੜਕਣ ਨੇ। ਅਤੇ ਉਹ ਕਹਿੰਦੇ ਉਹਨਾਂ ਦੀਆਂ ਫੋਟੋਆਂ ਵਿਕਦੀਆਂ ਨੇ, ਜਾਗਤ ਜ਼ਮੀਰ ਵਾਲੇ ਫੋਟੋਆਂ ਲਾਉਂਦੇ ਨੇ ਅਤੇ ਕਈਆਂ ਨੂੰ ਖੁਸ਼ੀ ਹੁੰਦੀ ਹੈ ਫੋਟੋ ਦੇਖ ਕੇ, ਕਈਆਂ ਦੇ ਚਿਹਰੇ ਉੱਡ ਜਾਂਦੇ ਨੇ, ਖੱਟੜ ਵਰਗੇ ਦੇਖ ਕੇ ਭੱਜ ਜਾਂਦੇ ਨੇ। ਉਹ ਮਹਾਨ ਸ਼ਖਸੀਅਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਹਨੂੰ ਹਰੇਕ ਸਿੱਖ ਨੌਜਵਾਨ ਦਿਲੋਂ ਸਤਿਕਾਰ ਕਰਦਾ, ਪਿਆਰ ਕਰਦਾ, ਅਤੇ ਅੱਜ ਵੀ ਨੌਜਵਾਨ ਦਿਲਾਂ ਦੀ ਧੜਕਣ ਨੇ। ਉਹਨਾਂ ਨੇ ਕਦੇ ਵੀ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਦਿੱਤਾ। ਉਹ ਸਿਰਫ ਅਕਾਲ ਦੀ ਪੂਜਾ ਦੇ ਉੱਤੇ ਜ਼ੋਰ ਦਿੰਦੇ ਸੀ। ਜੋ ਪਰਮੇਸ਼ਰ ਦਾ ਵਿਧਾਨ ਆ, ਜੋ ਸਤਿਗੁਰਾਂ ਨੇ ਸਾਨੂੰ ਮਰਜ਼ਾਦਾ ਦਿੱਤੀ ਆ, ਜਿਹੜਾ ਸਿਧਾਂਤ ਬਣਾਇਆ, ਉਹਦੇ ਉੱਤੇ ਕਾਇਮ ਸੀਗੇ, ਕਹਿਣੀ ਅਤੇ ਕਰਨੀ ਦੇ ਪੂਰੇ ਸੀ। ਪਰ ਜਿਹੜਾ ਹੁਣ ਤੁਸੀਂ ਸੰਭਾਲ ਕਰਦਾ ਵੀ ਹੁਣ ਦਮਦਮੀ ਟਕਸਾਲ ਦੇ ਗਿਆਨੀ ਹਰਨਾਮ ਸਿੰਘ ਧੁੰਮਾ ਨੇ, ਦੇਖੋ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਸੀ। ਇਹ ਅਸੀਂ ਨਹੀਂ ਸਮਝਦੇ ਵੀ ਚੰਗੀ ਗੱਲ ਕੀਤੀ ਆ ਉਹਨਾਂ ਨੇ। ਦਮਦਮੀ ਟਕਸਾਲ ਇੱਕ ਸ਼ਹੀਦਾਂ ਦੀ ਜਿਹੜੀ ਹੈਗੀ ਉਹ ਟਕਸਾਲ ਆ, ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਨੇ ਅਤੇ ਅੱਜ ਇਹਨਾਂ ਨੇ ਲੋਕਾਂ ਦੇ ਵਿੱਚ ਦੇਖੋ ਮਜ਼ਾਕੀਆ ਪਾਤਰ ਬਣ ਗਏ। ਕੋਈ ਏਜੰਟ ਕਹਿੰਦਾ, ਕੋਈ ਕੁਛ ਕਹਿ ਰਿਹਾ। ਇਹ ਸ਼ਬਦ ਕਿਹਨੇ ਕਹਿਣ ਲਾਇਆ, ਲੋਕਾਂ ਨੇ ਕਿਉਂ ਵਰਤਣ ਲੱਗੇ? ਜੇ ਇਹਨਾਂ ਨੇ ਹਮਾਇਤ ਦਿੱਤੀ ਅਤੇ ਭਾਜਪਾ ਨਾਲੇ ਤਾਂ ਸਾਡਾ ਸਿੱਖਾਂ ਦਾ ਪਹਿਲਾਂ ਤੋਂ ਹੀ ਉਹ ਆ ਵੈਰ ਆ। ਭਾਜਪਾ ਨੇ ਤਾਂ ਸਾਨੂੰ ਚੰਗਾ ਸਮਝੇ ਹੀ ਨਹੀਂ। ਜੇ ਭਾਜਪਾ ਚੰਗੀ ਹੁੰਦੀ ਤਾਂ ਫਿਰ ਸਾਡੇ ਬੰਦੀ ਸਿੰਘ ਹੁਣ ਰਿਹਾ ਹੋਣੇ ਚਾਹੀਦੇ ਸੀ, ਕਿਸਾਨਾਂ ਦੇ ਹੱਕ ਮਿਲਣੇ ਚਾਹੀਦੇ ਸੀ। ਜੋ ਪੰਜਾਬ ਦੇ ਵਿੱਚ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਨੇ, ਉਹ ਨਹੀਂ ਸੀ ਹੋਣੀਆਂ ਚਾਹੀਦੀਆਂ। ਜੇ ਇਹਨਾਂ ਨੇ ਸਮਰਥਨ ਦੇਣਾ ਸੀ, ਕਿਸੇ ਗੱਲ ਕਰਕੇ ਤਾਂ ਦਿੰਦੇ। ਇਹਨਾਂ ਨੂੰ ਚਾਹੀਦਾ ਸੀ ਵੀ ਤੁਸੀਂ ਬੰਦੀ ਸਿੰਘ ਛੱਡੋ, ਫੇਰ ਪਤਾ ਲੱਗਦਾ ਵੀ ਹਾਂ ਕੋਈ ਗੱਲ ਨਹੀਂ, ਸਮਰਥਨ ਹੈਗਾ। ਜਦੋਂ ਕੋਈ ਗੱਲ ਨਹੀਂ, ਲੈਣਾ ਨਹੀਂ ਦੇਣਾ ਜਾ ਕੇ ਦੇਖੋ, ਇਹ ਹੁਣ ਉਹੀ ਦੱਸ ਸਕਦੇ ਨੇ ਬਾਬਾ ਜੀ ਹਰਨਾਮ ਸਿੰਘ ਧੁੰਮਾ ਵੀ ਉਹਨਾਂ ਨੇ ਕਿਹੜੀ ਗੱਲੋਂ ਸਮਰਥਨ ਦਿੱਤਾ।
ਬਾਬਾ ਜੀ, ਸਵਾਲ ਬਹੁਤ ਵੱਡੇ ਹੋ ਜਾਂਦੇ ਨੇ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਟੈਗ ਇਹਨਾਂ ਵੱਲੋਂ ਦਿੱਤੇ ਜਾ ਰਹੇ ਨੇ, ਇਹ ਦਵਾ ਰਹੇ ਨੇ, ਜਿਸ ਤਰੀਕੇ ਦੇ ਟੈਗ ਨੇ, ਭਾਵੇਂ ਕਾਂਗਰਸ ਵਾਲੇ ਟੈਗ ਆਉਂਦੇ ਨੇ, ਭਾਵੇਂ ਬੀਜੇਪੀ ਵਾਲੇ ਟੈਗ ਆਉਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੀ ਕਾਬਲੀਅਤ ਕੀ ਹੈ ਤੇ ਕਰ ਕੀ ਰਹੇ ਨੇ? ਜਿਸ ਤਰੀਕੇ ਦੇ ਨਾਲ ਉਹਨਾਂ ਦਾ ਅਹੁਦਾ ਸੀਗਾ, ਜਿਸ ਤਰੀਕੇ ਦੇ ਨਾਲ ਉਹ ਟਕਸਾਲ ਦੇ ਮੁਖੀ ਸੀਗੇ, ਕਹਿੰਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੇ ਝੁਕੇ ਨਹੀਂ, ਨਾ ਕਦੇ ਕੁਛ ਮੰਗਿਆ, ਨਾ ਕੁਛ ਕਦੇ ਕਿਹਾ ਕਿਸੇ ਨੂੰ। ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਇਹ ਸਮਰਥਨ ਦੇ ਰਹੇ ਨੇ, ਉਹਨਾਂ ਦੀ ਕਾਬਲੀਅਤ ਦੇ ਉੱਤੇ ਸਵਾਲ, ਉਹਨਾਂ ਦੀ ਕ੍ਰੈਡੀਬਿਲਟੀ ਦੇ ਸਵਾਲ ਆਉਂਦੇ ਨੇ ਹੋਣਗੇ? ਸਿੱਖ ਕੌਮ ਨਿਰਾਸ਼ ਹੈ ਇਸ ਚੀਜ਼ ਦੇ ਨਾਲ ਕਿ ਵੀ ਆਹ ਕੀ ਹੋ ਰਿਹਾ।
ਬਿਲਕੁਲ, ਜਿਵੇਂ ਉਹਨਾਂ ਦਾ ਦੇਖੋ ਟਕਸਾਲ ਦੇ ਮੁਖੀ ਨੇ, ਟਕਸਾਲ ਦਾ ਮੁਖੀ ਤਾਂ ਸਰਕਾਰਾਂ ਨਾਲ ਕਦੇ ਊਈਂ ਨਹੀਂ ਸਾਂਝ ਪਾ ਕੇ ਬੈਠਾ।
ਉਹਨਾਂ ਦੇ ਟੱਕਰ ਕੇ ਦਿੱਲੀ ਤੱਕ ਤਾਂ ਟੱਕਰ ਰਹੀ ਆ। ਇਹ ਉਹਨਾਂ ਨਾਲ ਯਾਰੀਆਂ ਪੁਗਾਉਂਦੇ ਨੇ ਜਾਂ ਉਹਨਾਂ ਨੂੰ ਸਮਰਥਨ ਦਿੰਦੇ ਨੇ, ਕਿਹੜੀ ਗੱਲੋਂ ਦਿੰਦੇ ਨੇ, ਇਹ ਤਾਂ ਫਿਰ ਹੁਣ ਉਹੀ ਦੱਸ ਸਕਦੇ ਨੇ ਵੀ ਇਹਨਾਂ ਦੀ ਮਜਬੂਰੀ ਕੀ ਆ। ਭਾਜਪਾ ਨੂੰ ਸਮਰਥਨ ਦੇਣਾ ਮਜਬੂਰ। ਹਰ ਇੱਕ ਸਿੱਖ ਅੱਜ ਭਾਜਪਾ ਵਿਰੋਧੀ ਆ, RSS ਵਿਰੋਧੀ ਆ। ਇਹਦਾ ਮਤਲਬ ਵੀ ਇਹ ਆਪ ਹੀ ਕਹਾਉਂਦੇ ਨੇ ਵੀ ਇਹ RSS ਦੇ ਨੇ। ਜੇ ਧਰਮ ਦੀ ਟਕਸਾਲ ਇਹਨਾਂ ਨੇ ਵੇਚਤੀ, RSS ਦੇ ਪੈਰਾਂ 'ਚ ਗਿਰਵੀ ਰੱਖਤੀ ਜਾਂ BJP ਨੂੰ ਸਮਰਥਨ ਦਿੱਤਾ, ਉਹਨਾਂ ਨੂੰ ਵਿਕ ਗਏ। ਇਹਨਾਂ ਦੀ ਮਜਬੂਰੀ ਕੀ ਆ? ਇਹ ਲੋਕ ਨਹੀਂ ਕਹਿੰਦੇ, ਇਹਨਾਂ ਨੇ ਆਪ ਕਹਾਇਆ। ਅੱਜ ਬਹੁਤ ਸਾਰੇ ਇਹਨਾਂ ਦੇ ਸਾਥੀ ਵੀ ਸਫਾਈਆਂ ਦੇ ਨੇ। ਦੇਖੋ, ਸਤਿਕਾਰਯੋਗ ਆ ਦਮਦਮੀ ਟਕਸਾਲ ਆ, ਪਰ ਉਹਨਾਂ ਉੱਤੇ ਬੈਠਣ ਵਾਲੇ ਜਿਹੜੇ ਵਿਅਕਤੀ ਨੇ ਉਹ ਕਿਉਂ ਟਕਸਾਲ ਨੂੰ ਨੀਵਾਂ ਦਿਖਾ ਰਹੇ ਨੇ? ਜਿਹੜਾ ਕੁਛ ਲੋਕ ਕਹਿ ਰਹੇ ਨੇ ਵੀ ਇਹ RSS ਦੇ ਹੋ ਗਏ, ਭਾਜਪਾ ਦੇ ਹੋ ਗਏ, ਇਹਨਾਂ ਨੇ ਜੇ ਆਪ ਰਲੇ, ਇਹਨਾਂ ਨੂੰ ਕੀ ਮਜਬੂਰੀ ਬਣ ਗਈ ਦੱਸਣ ਸੰਗਤ ਨੂੰ, ਕੀ ਐਡੀ ਮਜਬੂਰੀ ਸੀ ਭਾਜਪਾ ਨੂੰ ਸਮਰਥਨ ਦੇਣ ਦੀ, ਉਹ ਵੀ ਦੂਜੇ ਬਾਹਰ ਜਾ ਕੇ। ਤੇ ਸਾਡਾ ਕੀ ਗੱਡਾ ਖੜਾ ਤੀ?
ਮਹਾਰਾਸ਼ਟਰ।
ਜਾਂ ਉਹਨੂੰ ਸੱਚ ਨੂੰ ਸਾਹਮਣੇ ਲਿਆਉਣ ਵੀ ਹਾਂ ਸਾਨੂੰ ਤਾਂ ਆਹ ਮਜਬੂਰੀ ਹੋ ਗਈ, ਸਾਡਾ ਤਾਂ ਕੰਮ ਨਹੀਂ ਹੁੰਦਾ। ਸਿੱਖ ਮਰ ਸਕਦਾ, ਇਹਨਾਂ ਨਾਲ ਸਮਝੌਤੇ ਨਹੀਂ ਕਰ ਸਕਦਾ ਜਿਹੜਾ ਅਸਲ ਸਿੱਖ ਹੋਊਗਾ। ਜੇ ਹੁਣ ਇਹਨਾਂ ਨੇ ਬਦਨਾਮੀ ਕਰਾਉਣੀ ਟਕਸਾਲ ਦੀ, ਸੰਤਾਂ ਦਾ ਜਿਹੜਾ ਹੈਗਾ ਸਰੂਪ ਆ ਉਹਦੇ ਵਰਗੇ ਤਾਂ ਇਹ ਬਣ ਨਹੀਂ ਸਕਦੇ। ਉਹਦਾ ਦਮਦਮੀ ਟਕਸਾਲ ਦੇ ਮੁਖੀ, ਉਹ ਤਾਂ ਕਹਿਣੀ ਤੇ ਕਰਨੀ ਦੇ ਪੂਰੇ ਸੀਗੇ। ਪਰ ਇਹਨਾਂ ਨੇ ਜੋ ਅੱਜ ਮਜ਼ਾਕੀਆ ਜਾਂ ਸਵਾਲੀਆ ਚਿੰਨ੍ਹ ਟਕਸਾਲ 'ਤੇ ਲਾਤਾ, ਇਹ ਹੁਣ ਇਹੀ ਦੱਸ ਸਕਦੇ ਨੇ ਵੀ ਇਹਨਾਂ ਦੀ ਕੀ ਮਜਬੂਰੀ ਸੀ। ਹਰ ਇੱਕ ਸਿੱਖ ਦੇ ਮਨ ਦੇ ਵਿੱਚ ਇਹ ਰੋਸ ਆ।
ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ, ਪੋਸਟਾਂ ਪਾ ਰਹੇ ਨੇ ਫੇਸਬੁੱਕਾਂ ਦੇ ਉੱਤੇ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਇਹ ਸਰਕਾਰਾਂ ਨਾਲ ਚੱਲਦੇ ਨੇ, ਭਾਵੇਂ ਉਦੋਂ ਕਾਂਗਰਸ ਨਾਲ ਚੱਲਦੇ ਰਹੇ, ਹੁਣ BJP ਨਾਲ ਚੱਲੀ ਜਾ ਰਹੇ ਨੇ। ਕਹਿੰਦੇ ਕੇਂਦਰ ਨਾਲ ਤਾਂ ਕਹਿੰਦੇ ਸਾਂਝ ਰੱਖਣੀ ਹੀ ਰੱਖਣੀ ਹੈ। ਕਹਿੰਦੇ ਇਸ ਤਰੀਕੇ ਦੇ ਸਵਾਲ ਨੇ ਇਹ। ਫਿਰ ਤੁਹਾਨੂੰ ਲੱਗਦਾ ਨਹੀਂ ਸਿੱਧੀ ਛਵੀ ਦੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਖਰਾਬ ਕੀਤੀ ਜਾ ਰਹੀ ਹੈ?
ਦੇਖੋ, ਮੈਂ ਤੁਹਾਨੂੰ ਕਹਿ ਲਾ ਵੀ ਉਹਨਾਂ ਮਹਾਂਪੁਰਖਾਂ ਦਾ ਜਿਹੜਾ ਹੈਗਾ ਕਿਰਦਾਰ ਸੀ ਜਾਂ ਟਕਸਾਲ ਦਾ ਕਿਰਦਾਰ ਸੀ, ਉਹ ਡਾਊਨ ਹੋ ਗਿਆ ਇਹਨਾਂ ਗੱਲਾਂ ਨਾਲ। ਕਿਉਂ ਕਰਿਆ ਇਹਨਾਂ ਨੇ?
ਇਹ ਜਾਣ ਕੇ ਕਰ ਰਹੇ ਨੇ ਇਹ, ਫਿਰ ਉਹਨਾਂ ਦੇ ਆਏ ਹੋਏ ਨੇ।
ਇਹ ਤਾਂ ਫਿਰ ਉਹੀ ਦੱਸ ਸਕਦੇ ਨੇ ਵੀ ਕੀ ਵਜ੍ਹਾ, ਕੀ ਮਜਬੂਰੀ ਹੈ ਉਹਨਾਂ ਦੀ, ਕਿਉਂ ਟਕਸਾਲ ਨੂੰ ਨੀਵਾਂ ਝੁਕਾਉਂਦੇ ਨੇ। ਤੇ ਟਕਸਾਲ ਤਾਂ ਯੋਧਿਆਂ ਦੀ ਖਾਣ ਆ, ਤਾਂ ਦਮਦਮੀ ਟਕਸਾਲ ਯੋਧਿਆਂ ਦੀ ਖਾਣ ਆ। ਇੱਥੇ ਤਾਂ ਇੱਕ ਤੋਂ ਇੱਕ ਝੜਨ ਤੋਂ ਯੋਧਾ ਆਇਆ। ਤੇ ਫਿਰ ਇਹ ਸਰਕਾਰਾਂ ਦੇ ਕਿਉਂ ਨਾਲ ਮਿਲ ਗਏ ਜਾਂ ਸਰਕਾਰਾਂ ਦੇ ਨਾਲ ਕਿਉਂ ਚੱਲਣ ਲੱਗੇ? ਇਹ ਤਾਂ ਹੁਣ ਇਹੀ ਦੱਸ ਸਕਦੇ ਨੇ ਨਾ। ਪਰ ਸਿੱਖ ਨੇ ਜਿਹੜੇ, ਦੇਖੋ ਗੱਲਾਂ ਤਾਂ ਹੁਣ ਹੋਣੀਆਂ ਹੀ ਨੇ। ਹੁਣ ਜੇ ਕੋਈ ਇਹਨਾਂ ਦੇ ਸਾਥੀ ਜਾਂ ਹੋਰ ਕੋਈ ਇਹ ਕਹਿਣਗੇ ਵੀ ਐਂ ਇਹਨਾਂ ਦਾ ਵਿਰੋਧ ਕਰਦੇ ਹੋ, ਵਿਰੋਧ ਤਾਂ ਭਾਈ ਇਹਨਾਂ ਨੇ ਆਪ ਹੀ ਕਰਾਇਆ, ਕਿਸੇ ਨੇ ਨਹੀਂ ਕੀਤਾ। ਲੋਕ ਤਾਂ ਸਤਿਕਾਰ ਕਰਦੇ ਨੇ ਟਕਸਾਲ ਕਰਕੇ। ਜੇ ਕੋਈ ਹੁਣ ਮੁਖੀ ਬਣ ਕੇ ਟਕਸਾਲ ਦਾ ਸਰਕਾਰ ਦੇ ਨਾਲ ਰਲੂਗਾ ਤੇ ਫਿਰ ਤਾਂ ਲੋਕਾਂ ਨੇ ਦਲਾਲ ਵੀ ਕਹਿਣਾ, RSS ਦਾ ਵੀ ਕਹਿਣਗੇ, ਬਹੁਤ ਕੁਛ ਕਹਿਣਗੇ। ਇਹ ਤਾਂ ਫਿਰ ਹੁਣ ਤੁਹਾਨੂੰ ਜਰਨਾ ਹੀ ਪਊਗਾ। ਇਹ ਕਹਾਇਆ ਕਿਹਨੇ ਆ? ਇਹ ਸੋਚਣਾ ਚਾਹੀਦਾ ਸੀ ਇਸ ਸਮਰਥਨ ਦੇਣ ਤੋਂ ਪਹਿਲਾਂ, RSS ਨਾਲ ਬੈਠਣ ਤੋਂ ਪਹਿਲਾਂ, BJP ਦੇ ਬੰਦਿਆਂ ਨਾਲ ਬੈਠਣ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਵੀ ਸਾਡੇ ਉੱਤੇ ਉਂਗਲੀਆਂ ਖੁੱਲ੍ਹਣਗੀਆਂ ਤੇ ਅਸੀਂ ਉਹ ਕੰਮ ਹੀ ਕਿਉਂ ਕਰੀਏ। ਫਿਰ ਇਹ ਦੱਸ ਸਕਦੇ ਨਹੀਂ ਤਾਂ ਹੁਣ ਲੋਕਾਂ ਨੇ ਕਹਿਣਾ ਹੀ ਆ, ਹੁਣ ਤੁਸੀਂ ਕੁਛ ਨਹੀਂ ਕਰ ਸਕਦੇ, ਠੀਕ ਹੈ ਨਾ? ਨਹੀਂ ਨਹੀਂ, ਉਹ ਕਹਿੰਦੇ ਜਦੋਂ ਜਿੰਨੀਆਂ ਮਰਜ਼ੀ ਸਫਾਈਆਂ ਦੇਈ ਜਾਓ, ਹੁਣ ਕੁਛ ਨਹੀਂ ਬਣਦਾ।
ਇਹ ਕਈ ਵਾਰ ਐਵੇਂ ਦੇ ਸਵਾਲ ਜਵਾਬ ਦੇਣ ਲੱਗ ਜਾਂਦੇ ਨੇ, ਕਹਿੰਦੇ ਕਿ ਬਹੁਤ ਵੱਡੇ ਉਪਰਾਲੇ ਕਰ ਦਿੱਤੇ ਬੀਜੇਪੀ ਨੇ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੁਲ੍ਹਾ ਦਿੱਤਾ, ਅਸੀਂ ਦਰਸ਼ਨ ਦੀਦਾਰੇ ਲਈ ਜਾਂਦੇ ਹਾਂ। ਕਹਿੰਦੇ ਵੀਰ ਬਾਲ ਦਿਵਸ ਛੋਟੇ ਸਾਹਿਬਜ਼ਾਦਿਆਂ ਦਾ ਮਨਾਉਣ ਲੱਗ ਗਏ ਤੇ ਲਾਲ ਕਿਲ੍ਹੇ ਦੇ ਉੱਤੇ ਕਦੇ ਕਦੇ ਇਸ ਤਰੀਕੇ ਨਾਲ ਨਿਸ਼ਾਨ ਸਾਹਿਬ ਨੇ ਝੂਲਿਆ ਸੀਗਾ। ਕਹਿੰਦੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਤੇਗ ਬਹਾਦਰ ਜੀ ਹੋਰਾਂ ਦਾ ਇਹ ਚੀਜ਼ਾਂ ਆਉਂਦੀਆਂ ਨੇ, ਉਦੋਂ ਕਹਿੰਦੇ ਉਹ ਸਾਰੇ ਪ੍ਰੋਗਰਾਮ ਕਰਾਏ ਜਾਂਦੇ, ਨਿਸ਼ਾਨ ਸਾਹਿਬ ਝੂਲਦੇ ਨੇ। ਕਹਿੰਦੇ ਇਹ ਵੱਡੇ ਬਹੁਤ ਕੰਮ ਕੀਤੇ ਬੀਜੇਪੀ ਨੇ ਕਹਿੰਦੇ।
ਫਿਰ ਤੁਸੀਂ ਉੱਥੋਂ ਆਪਦੇ ਉੱਥੇ ਝੰਡਾ ਨਾ ਝੁਲਾਉਣਾ ਉਹਦਾ, RSS BJP ਵਾਲਿਆਂ ਦਾ ਝੰਡਾ ਆਪਦੇ ਟਕਸਾਲ ਵਾਲੇ ਉੱਥੇ ਲਾ ਲਓ ਤਾਂ ਜੇ ਇੰਨੀ ਹੋ ਗਿਆ ਉਹ ਇਹਨਾਂ ਨੂੰ ਵੀ BJP ਨੇ ਸਾਰਾ ਕੁਛ ਕਰਤਾ, ਉਹ ਵੋਟਾਂ ਲੈਣ ਦੀ ਮਾਰੀ ਸਿੱਖਾਂ ਨੂੰ ਜਿਹੜੇ ਹੈਗੇ ਕੰਮ ਕਰ ਰਹੀ ਆ, ਮਜਬੂਰੀ ਵੀ ਆ ਉਹਨਾਂ ਦੀ ਰਾਹ ਖੋਲ੍ਹਣਾ ਜਾਂ ਹੋਰ ਕੋਈ ਕੰਮ ਕਰਨੇ। ਅਤੇ ਬੰਦੀ ਸਿੰਘ ਤਾਂ ਇਹਨੇ ਛੱਡੇ ਨਹੀਂ ਹੈਗੇ, ਉਹ ਤਾਂ ਗੱਲ ਕਰੀ ਨਹੀਂ ਇਹਨਾਂ ਨੇ ਹੈਗੇ। ਬੰਦੀ ਸਿੰਘਾਂ ਦੀ ਗੱਲ ਕੌਣ ਕਰੂਗਾ? ਉਹ ਵੀ ਕਰਨੀ ਚਾਹੀਦੀ ਵੀ ਇੰਨੇ ਇੰਨੇ ਉਹਨਾਂ ਸਾਲ ਸਾਲ ਹੋ ਗਏ, ਉਹਨਾਂ ਬਾਰੇ ਕੀ ਇਹਨਾਂ ਦਾ ਮੂੰਹ ਨਹੀਂ ਖੁੱਲ੍ਹਦਾ? ਕਿਉਂ ਨਹੀਂ ਇਹ ਗੱਲ ਕਰਦੇ, ਠੋਕ ਕੇ ਕਰਦੇ ਗੱਲ? ਅਤੇ ਫਿਰ ਲੋਕਾਂ ਨੇ ਤਾਂ ਭਾਈ ਹੁਣ ਗੱਲਾਂ ਕਰਨੀਆਂ ਨੇ। ਅੱਜ ਟਕਸਾਲ ਆ ਜਿਹੜੀ, ਉਹਨੂੰ ਇਹਨਾਂ ਨੇ ਬਿਲਕੁਲ ਥੱਲੇ ਲਾ ਤਾ, ਬਦਨਾਮ ਹੋ ਗਏ, RSS ਦੇ ਬਣ ਗਏ, BJP ਦੇ ਕਹਾ ਲਿਆ। ਅਤੇ ਟਕਸਾਲ ਨੂੰ ਜਿਹੜੀ ਉਹ ਨਮੋਸ਼ੀ ਚੱਲਣੀ, ਜਿਹੜੇ ਸਿੰਘ ਨੇ ਸਤਿਕਾਰ ਕਰਦੇ ਸੀ, ਉਹਨਾਂ ਦੇ ਮਨਾਂ ਦੇ ਵਿੱਚ ਰੋਸ ਹੈ ਇਸ ਗੱਲ ਦਾ। ਇਹ ਹੋਣਾ ਨਹੀਂ ਸੀ ਚਾਹੀਦਾ ਕਦੇ।
ਬਾਬਾ ਜੀ,
ਇਹਨਾਂ ਨੇ ਦੇਖੋ ਟਕਸਾਲ ਸੰਤਾਂ ਦੇ ਬਹੁਤ ਵੱਡੇ ਨੇ, ਉਹਨਾਂ ਨੇ ਧਰਮ ਯੁੱਧ ਮੋਰਚੇ ਲਾਏ ਪੰਜਾਬ ਦੇ ਹੱਕ ਲੈਣ ਵਾਸਤੇ, ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਪਾਇਆ। ਕਦੇ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ 'ਤੇ ਕੋਈ ਗੱਲ ਕਰੀ ਆ ਵੀ ਸਾਨੂੰ ਆਹ ਦਿਓ? ਅਨੰਦਪੁਰ ਸਾਹਿਬ ਦਾ ਇੱਕ ਮਤਾ ਵੀ ਇਹਨਾਂ ਦੇ ਯਾਦ ਹੈਗਾ ਕਿ ਨਹੀਂ? ਸੰਤਾਂ ਨੇ ਪਾਇਆ ਦਿੱਤਾ ਸੀ ਮਤਾ ਵੀ ਸਾਨੂੰ, ਉਹਨਾਂ ਨੇ ਸ਼ਹੀਦੀ ਦੇਤੀ, ਆਪਦੇ ਉਸ ਤੋਂ ਪਿੱਛੇ ਨਹੀਂ ਹਟੇ। ਅਤੇ ਕੀ ਇਹ ਅਨੰਦਪੁਰ ਸਾਹਿਬ ਦਾ ਮਤਾ ਇਹਨਾਂ ਨੂੰ ਯਾਦ ਨਹੀਂ ਹੈ? ਇਸ ਕਰਕੇ ਉਹ ਕਹਿੰਦੇ ਵੀ ਵੱਡੇ ਵਡੇਰਿਆਂ ਨੇ ਕੀਤੀ ਹੋਈ ਕਮਾਈ ਨੂੰ ਇਹ ਦਾਗੀ ਕਰ ਰਹੇ ਨੇ। ਇਹ ਹੁਣ ਇਹੀ ਜਵਾਬ ਨੇ, ਸਾਨੂੰ ਇਸ ਗੱਲਾਂ ਦਾ ਪਤਾ ਨਹੀਂ। ਅਸੀਂ ਜੋ ਵੀ ਦੇਖਿਆ ਸੁਣਿਆ, ਜਿੰਨੀ ਕੁ ਸਮਝ ਆ, ਅਸੀਂ ਸਤਿਕਾਰ ਕਰਦੇ ਹਾਂ ਟਕਸਾਲ ਦਾ, ਸੰਤਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹ ਇਸ ਗੱਲਾਂ ਦਾ ਜਵਾਬ ਸਿੱਖ ਕੌਮ ਮੰਗਦੀ ਹੈ ਇਹਨਾਂ ਤੋਂ।
ਬਾਬਾ ਜੀ, ਕੀ ਹੋਣਾ ਚਾਹੀਦਾ ਕਿ ਜਿੰਨੇ ਵੀ ਤੁਸੀਂ ਦਲ ਪੰਥਾਂ ਦੇ ਮੁਖੀ ਹੋ, ਜਿੰਨੇ ਵੀ ਜਥੇਬੰਦੀਆਂ ਨੇ, ਇਹ ਸਵਾਲ ਹੋਣੇ ਚਾਹੀਦੇ ਨੇ, ਜਾ ਕੇ ਪੁੱਛਣਾ ਚਾਹੀਦਾ, ਟਕਸਾਲ ਦੇ ਵਿੱਚ ਜਾਣਾ ਚਾਹੀਦਾ, ਇੱਕ ਗੁਰਮਤਾ ਹੋਣਾ ਚਾਹੀਦਾ ਕਿ ਵੀ ਇਸ ਤਰੀਕੇ ਨਾਲ ਕਿਵੇਂ ਸਮਰਥਨ ਦੇ ਸਕਦੇ ਹੋ? ਕਿਸੇ ਕੌਮ ਨੇ ਕਦੇ ਸਰਕਾਰਾਂ ਨੂੰ ਇਸ ਤਰੀਕੇ ਨਾਲ ਸਮਰਥਨ ਦਿੱਤਾ? ਜਿੰਨੀਆਂ ਵੀ ਸੰਸਥਾਵਾਂ ਨੇ ਜਾਂ ਜਿੰਨੀਆਂ ਵੀ ਧਿਰਾਂ ਨੇ, ਉਹ ਇਸ ਤਰੀਕੇ ਨਾਲ ਸਿੱਧੇ ਤੌਰ ਦੇ ਉੱਤੇ ਸਰਕਾਰਾਂ ਦੀ ਹਮਾਇਤ ਕਰ ਸਕਦੇ ਨੇ? ਜਾਂ ਤੁਸੀਂ ਹਮਾਇਤ ਕਰਦੇ ਹੋ, ਜਾਂ ਕਦੇ ਤੁਸੀਂ ਸੋਚਿਆ ਵੀ ਮੈਂ ਹਮਾਇਤ ਕਰਦਾ ਪੰਜਾਬ ਸਰਕਾਰ ਦੀ, ਸੈਂਟਰ ਸਰਕਾਰ ਦੀ?
ਦੇਖੋ, ਜੇ ਕੋਈ ਹਮਾਇਤ ਕਰਾਂ ਕਿਸੇ ਦੀ, ਕੋਈ ਗੱਲਾਂ ਤਾਂ ਉਹਨਾਂ ਨੂੰ ਕਹੇ ਵੀ ਸਾਨੂੰ ਕੁਛ ਕਰੋ ਤਾਂ ਸਹੀ, ਸਾਡੀ ਬੰਦੀ ਸਿੰਘ ਤਾਂ ਛੱਡੋ, ਕੁਛ ਤਾਂ ਕਰੋ, ਪੰਜਾਬ ਦੇ ਹੱਕ ਦਿਓ, ਪੰਜਾਬ ਦਾ ਪਾਣੀ ਦਿਓ, ਸਾਡੀ ਰਾਜਧਾਨੀ ਦਿਓ, ਚੰਡੀਗੜ੍ਹ ਸਾਨੂੰ ਦਿਓ।
ਫੇਰ ਤਾਂ ਅਸੀਂ ਕੋਈ ਗੱਲ ਕਰੀਏ ਉਹਨਾਂ ਦੇ ਸਮਰਥਨ ਦੀ। ਜਦੋਂ ਸਾਨੂੰ ਦੇਣਾ ਹੀ ਨਹੀਂ ਕੁਛ, ਅਸੀਂ ਕਿਉਂ ਕਰੀਏ ਕਿਸੇ ਸਰਕਾਰ ਦੇ ਸਮਰਥਨ? ਅਸੀਂ ਨਹੀਂ ਕਰਦੇ, ਚਾਹੇ ਸਰਕਾਰ ਜਿਹੜਾ ਕੁਝ ਮਰਜ਼ੀ ਕਰ ਲਏ, ਅਸੀਂ ਨਹੀਂ ਵਿਕਦੇ ਸਰਕਾਰ ਨੂੰ, ਨਾ ਅਸੀਂ ਸਰਕਾਰ ਦੇ ਝੋਲੀ ਚੱਕ ਬਣੀਏ। ਅਸੀਂ ਪੰਥ ਦੀ ਗੱਲ ਕਰਾਂਗੇ, ਪੰਥ ਵਾਸਤੇ ਸਾਨੂੰ ਮਰਨਾ ਮਨਜ਼ੂਰ ਆ। ਅਸੀਂ ਝੁਕਦੇ ਨਹੀਂ, ਨਾ ਵਿਕੇ ਨਾ ਵਿਕਣਾ। ਬੈਠੇ ਹਾਂ ਪੰਥ ਵਾਸਤੇ ਬੈਠੇ ਹਾਂ।
ਤੁਸੀਂ ਗੁਰਮਤਾ ਕਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਤੁਸੀਂ ਇੱਥੇ ਪਹੁੰਚੋਗੇ, ਸਾਰੀਆਂ ਸੰਸਥਾਵਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋਗੇ ਕਿ ਕਿਉਂਕਿ ਗੰਭੀਰ ਮੁੱਦਾ ਹੈ, ਨੌਜਵਾਨਾਂ ਨੂੰ ਸੇਧ ਮਿਲਦੀ ਹੈ ਇਹਨਾਂ ਚੀਜ਼ਾਂ ਦੇ ਉੱਤੋਂ, ਕਿ ਇਸ ਦੇ ਉੱਤੇ ਜਿਹੜਾ ਸਟੈਂਡ ਸਪਸ਼ਟ ਕੀਤਾ ਜਾਵੇ ਉਹਨਾਂ ਵੱਲੋਂ, ਬਾਬਾ ਜੀ ਵੱਲੋਂ?
ਇਹ ਤਾਂ ਸੰਗਤ ਆ, ਉਹ ਆਪੀ ਜਵਾਬ ਮੰਗੇ ਇਹਨਾਂ ਤੋਂ। ਕਿਹੜੀ ਸੰਸਥਾ ਆ ਗਈ? ਉਹ ਤਾਂ ਸਾਰੀ ਸੰਸਥਾਵਾਂ ਜਿਹੜੀਆਂ ਅੱਧੀਆਂ ਤੋਂ ਵੱਧ ਉੱਥੇ ਤੁਰੀਆਂ ਫਿਰਦੀਆਂ ਨੇ, ਆਪ ਸਰਕਾਰਾਂ ਨਾਲ ਰਲੀਆਂ ਹੋਈਆਂ ਨੇ, ਅੰਦਰ ਗਤੀ ਸਾਰਿਆਂ ਦੇ ਸਮਝੌਤੇ ਹੋਏ ਨੇ, ਕਿਹੜਾ ਪੁੱਛੂਗਾ ਜਾ ਕੇ? ਇਸ ਕਰਕੇ ਮੈਂ ਕਹਿਣਾ ਵੀ ਸੰਗਤ ਇਹਦਾ ਜਵਾਬਦੇਹ ਹੋ ਸਕਦੀ ਆ, ਜਿੱਥੇ ਉਹ ਜਾਣ ਉੱਥੇ ਉਹਨਾਂ ਦਾ ਪੁੱਛ ਹੋਏ, ਹਰੇਕ ਥਾਵੇਂ ਉਹਨਾਂ ਦਾ ਸਵਾਲ ਹੋਵੇ ਵੀ ਤੁਸੀਂ ਆਹ ਕੀ ਕਰਿਆ, ਟਕਸਾਲ ਨੂੰ ਕਿਉਂ ਬਦਨਾਮ ਕੀਤਾ, ਕੀ ਮਜਬੂਰੀ ਤੁਹਾਡੀ ਬਣ ਗਈ, ਐਡੀ ਮਜਬੂਰੀ ਕਿਹੜੀ ਹੋ ਗਈ ਜਿਹੜੀ ਤੁਸੀਂ BJP ਨਾਲ ਬਹਿ ਕੇ ਉਹਨਾਂ ਦੇ ਸਮਰਥਨ ਦੀ ਗੱਲ ਕਰਤੀ, ਇਹੋ ਜਿਹੀ ਕਿਹੜੀ ਮਜਬੂਰੀ ਹੋ ਗਈ, ਇਹ ਤੁਸੀਂ ਦੱਸੋ। ਇਹ ਫਿਰ ਉਹ ਆਪ ਹੀ ਜਵਾਬ ਦੇਣਗੇ।
ਬਾਬਾ ਜੀ, ਮੈਨੂੰ ਇਹ ਦੱਸੋ, ਕੋਈ ਤੁਹਾਨੂੰ ਉਹਨਾਂ ਬਾਰੇ ਕੁਛ ਗੱਲਾਂ ਚੇਤੇ ਨੇ, ਕੋਈ ਯਾਦ ਹੈ ਉਹਨਾਂ ਬਾਰੇ, ਬਾਬਾ ਹਰਨਾਮ ਸਿੰਘ ਧੁੰਮਾਂ ਬਾਰੇ? ਇਹ ਕੌਣ ਨੇ, ਕਿਵੇਂ ਟਕਸਾਲ ਦੇ ਮੁਖੀ ਬਣੇ, ਕਿਵੇਂ ਇਹਨਾਂ ਨੂੰ ਇਹ ਪਦਵੀ ਮਿਲੀ, ਇਹ ਕੁਛ ਇਸ ਤਰੀਕੇ ਦਾ ਤੁਹਾਨੂੰ ਯਾਦ ਹੈ ਹੁਣ?
ਦੇਖੋ, ਅਸੀਂ ਇਹਨਾਂ ਦੇ ਵਿੱਚ ਕਦੇ ਤਾਂ ਗਏ ਨਹੀਂ, ਇੱਕ ਵਾਰੀ ਮੈਂ ਮਿਲਿਆ ਸੀ, ਉੱਥੇ ਗਏ ਸੀ ਅਸੀਂ। ਇਹਨਾਂ ਨੂੰ ਜੋ ਵੀ ਹੈ, ਜਿੰਨਾ ਪਹਿਲਾਂ ਇਹਨਾਂ ਦਾ ਸਮਰਥਨ ਸੀ, ਜਿਨ੍ਹਾਂ ਨੇ ਬਾਦਲ ਕਿਆਂ ਨੇ ਇਹਦੇ ਜਦੋਂ ਵਿਰੋਧ ਕੀਤਾ ਸੀ ਇਹਨਾਂ ਦਾ ਉਸ ਟਾਈਮ, ਬਾਅਦ ਦੇ ਵਿੱਚ ਇਹਨਾਂ ਦਾ ਸਾਥ ਹੋ ਗਿਆ। ਜਿਹੜਾ ਦੂਜੇ ਪਾਸੇ ਭਾਈ ਰਾਮ ਸਿੰਘ ਜੀ ਸੰਗਰਾਮ ਵਾਲੇ ਸੀ, ਉਹਨਾਂ ਦਾ ਦੂਜੇ ਪਾਸੇ ਸੀ, ਉਹ ਹੁਣ ਉਲਟ ਹੋ ਗਿਆ ਕੰਮ। ਜਿਨ੍ਹਾਂ ਨੇ ਸਮਰਥਨ ਕੀਤਾ ਸੀ ਉਹਨਾਂ ਦਾ ਉਹ ਵਿਰੋਧ ਕਰਨ ਲੱਗੇ, ਜਿਨ੍ਹਾਂ ਨੇ ਉਹਨਾਂ ਦਾ ਵਿਰੋਧ ਕੀਤਾ ਸੀ ਉਹਨਾਂ ਨੇ ਉਹਨਾਂ ਦਾ ਸਮਰਥਨ ਕਰਤਾ। ਇਹ ਤਾਂ ਇਸ ਤਰ੍ਹਾਂ ਕਰਕੇ ਗੱਲਬਾਤ ਆ। ਚਲੋ ਕੋਈ ਵੀ ਬੈਠ ਸਕਦਾ ਜਿਹੜਾ ਕੋਈ ਯੋਗਤਾ ਦੇ ਕਾਬਲ ਆ, ਪਰ ਉਹਨੂੰ ਆਪਣੇ ਉੱਚ ਅਹੁਦੇ ਦੀ, ਉਸ ਸੰਪਰਤਾਪ ਦੀ, ਜਿਹੜੀ ਉਹਨਾਂ ਦੇ ਮਹਾਂਪੁਰਖ ਹੋਏ ਨੇ, ਜਿਨ੍ਹਾਂ ਨੇ ਪੰਥ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਜਿਹੜੇ ਸਰਕਾਰਾਂ ਨਾਲ ਕਦੇ ਬੈਠੇ ਨਹੀਂ, ਝੁਕੇ ਨਹੀਂ, ਵਿਕੇ ਨਹੀਂ, ਜਿਨ੍ਹਾਂ ਨੇ ਪੂਰੀ ਚੜ੍ਹਦੀ ਕਲਾ ਦੇ ਨਾਲ ਸਰਕਾਰਾਂ ਨੂੰ ਸਪਸ਼ਟ ਸਪਸ਼ਟ ਸਿੱਧੇ ਜਵਾਬ ਦਿੱਤੇ ਨੇ ਤੇ ਸਵਾਲ ਕਰੇ ਨੇ ਤੇ ਉਹਨਾਂ ਤੋਂ ਜਵਾਬ ਮੰਗੇ ਨੇ। ਜੇ ਸਰਕਾਰਾਂ ਨਹੀਂ ਮੰਨੀਆਂ ਤੇ ਉਹਨਾਂ ਨੇ ਸ਼ਹੀਦੀ ਵੀ ਦਿੱਤੀ ਆ, ਉਹ ਸੰਪਰਦਾ ਹੈ ਦਮਦਮੀ ਟਕਸਾਲ, ਤੇ ਉਹਨਾਂ ਦਾ ਖਿਆਲ ਕਰਨਾ ਚਾਹੀਦਾ ਵੀ ਅਸੀਂ ਕਿਸ ਅਹੁਦੇ 'ਤੇ ਬੈਠੇ ਹਾਂ ਤੇ ਅਸੀਂ ਕਰ ਕੀ ਰਹੇ ਹਾਂ। ਇਹ ਤਾਂ ਹੁਣ ਉਹ ਇਸ ਗੱਲਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਇੱਕ ਬਾਬਾ ਜੀ ਅਖੀਰਲਾ ਸਵਾਲ ਲੈਣਾ ਚਾਹਾਂਗਾ। ਦੋ ਤਸਵੀਰਾਂ ਬਣ ਜਾਂਦੇ ਨੇ, ਇੱਕ ਤਸਵੀਰ ਹੈ ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਇੱਕ ਤਸਵੀਰ ਹੈ ਬਾਬਾ ਹਰਨਾਮ ਸਿੰਘ ਧੁੰਮਾਂ ਦੀ।
ਨੌਜਵਾਨ ਦੋਨੇ ਤਸਵੀਰਾਂ ਦੇਖ ਰਹੇ ਨੇ। ਇੱਕ ਤਸਵੀਰ ਨੂੰ ਦੇਖ ਕੇ ਤਾਂ ਜਨੂੰਨ ਪੈਦਾ ਹੋ ਰਿਹਾ ਕਿ ਉਹ ਮਹਾਨ ਸ਼ਹੀਦ ਸੀਗੇ, ਕੌਮ ਦੇ ਲਈ ਸ਼ਹੀਦ ਹੋ ਗਏ। ਦੂਜੇ ਪਾਸੇ ਬਾਬਾ ਹਰਨਾਮ ਸਿੰਘ ਧੁੰਮਾਂ ਦੀ ਤਸਵੀਰ ਨੂੰ ਦੇਖ ਕੇ ਸਵਾਲ ਉੱਠ ਰਹੇ ਨੇ ਕਿ ਨਾਲ ਚੱਲੀਏ, ਡਾਵਾਂ ਡੋਲ ਜਿਹਾ ਹੋ ਰਿਹਾ ਸਿਸਟਮ। ਤੁਸੀਂ ਇਹ ਦੋਨੇ ਤਸਵੀਰਾਂ ਨੂੰ ਦੇਖਦੇ ਕਿਵੇਂ ਜਾਂਦੇ, ਸੁਨੇਹਾ ਦਿਓ ਨੌਜਵਾਨਾਂ ਨੂੰ।
ਜਿਹੜੀ ਸੰਤਾਂ ਦੀ ਤਸਵੀਰ ਆ ਦੇਖੋ, ਉਹ ਤਾਂ ਪ੍ਰੇਰਣਾ ਸਰੋਤ ਹਮੇਸ਼ਾ ਰਹਿਣਗੇ। ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਜਿਹੜੀ ਉਹਨਾਂ ਦੀ ਕੁਰਬਾਨੀ ਆ, ਜੋ ਉਹਨਾਂ ਨੇ ਕਿਹਾ ਕਰਤਾ, ਤੇ ਅੱਜ ਤਾਈਂ ਉਹਨਾਂ ਦੀ ਤਸਵੀਰਾਂ ਵਿਕਦੀਆਂ ਨੇ। ਜਿਹੜੇ ਆਪ ਨਹੀਂ ਵਿਕੇ ਉਹਨਾਂ ਦੀ ਤਸਵੀਰਾਂ ਵਿਕਦੀਆਂ ਨੇ, ਜਿਹੜੇ ਆਪ ਵਿਕੇ ਉਹਨਾਂ ਨੂੰ ਗਾਲਾਂ ਪੈਂਦੀਆਂ ਨੇ। ਜੋ ਕੁਛ ਹੁਣ ਹੋ ਰਿਹਾ, ਕਿਹਨੇ ਕਰਿਆ ਸਾਰਾ ਕੰਮ ਇਹ? ਲੋਕਾਂ ਨੂੰ ਮਜਬੂਰ ਕਰਿਆ ਕਿਹਨੇ? ਇਹ ਫਿਰ ਉਹ ਮੁਖੀਆਂ ਦਾ ਹੀ ਕੰਮ ਆ ਨਾ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਹੋਰ ਹੌਲੀ ਹੌਲੀ ਪ੍ਰਚੰਡ ਹੋਊ ਕੰਮ, ਵਿਰੋਧ ਦਿਨੋਂ ਦਿਨ ਵਧਣਾ, ਜੇ ਇਹਨਾਂ ਨੇ ਕੋਈ ਸਪਸ਼ਟੀਕਰਨ ਨਾ ਦਿੱਤਾ ਵੀ ਕੀ ਮਜਬੂਰੀ ਸੀ।
ਬਿਲਕੁਲ, ਬਹੁਤ ਸ਼ੁਕਰੀਆ। ਬਾਬਾ ਰਾਏ ਰਾਜ ਸਿੰਘ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਸਮਰਥਨ ਦਿੱਤਾ ਗਿਆ, ਬੀਤੇ ਦਿਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਉਹਨਾਂ ਨੇ ਵਿਰੋਧ ਕੀਤਾ, ਹਾਲਾਂਕਿ ਉਹ ਬਾਦਲ ਨਹੀਂ ਲਾਉਂਦੇ ਕਿਉਂਕਿ ਅਕਾਲੀ ਦਲ ਬਹੁਤ ਬਣ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਸੁਧਾਰ ਲਹਿਰ, ਇਸ ਤਰੀਕੇ ਨਾਲ ਬੜੀਆਂ ਬਣ ਚੁੱਕੀਆਂ ਨੇ, ਪਰ ਇਸ ਤਰੀਕੇ ਦੇ ਸਵਾਲ ਜ਼ਰੂਰ ਉੱਠੇ ਨੇ। ਹੁਣ ਬਾਬਾ ਜੀ ਹੋਰਾਂ ਨੇ ਸਵਾਲ ਕੀਤੇ ਨੇ ਕਿ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ, ਜਵਾਬ ਦੇਣਾ ਚਾਹੀਦਾ। ਸੰਗਤ ਜਵਾਬ ਮੰਗ ਰਹੀ ਹੈ ਕਿ ਉਹਨਾਂ ਨੇ ਅਜਿਹੀ ਕਿਹੜੀ ਮਜਬੂਰੀ ਸੀਗੀ ਕਿ ਉਹਨਾਂ ਨੂੰ ਸਮਰਥਨ ਦੇਣਾ ਪਿਆ ਤੇ ਉਹਨਾਂ ਦੀ ਯੋਗਤਾ ਕੀ ਸੀਗੀ, ਕਿਵੇਂ ਉਹ ਇੱਥੇ ਆਏ, ਕਿਵੇਂ ਜਿਸ ਤਰੀਕੇ ਨਾਲ ਦਮਦਮੀ ਟਕਸਾਲ ਦੇ ਮੁਖੀ ਬਣੇ। ਇਹ ਤੁਹਾਡੇ ਨਾਲ ਅਸੀਂ ਸੀਰੀਜ਼ ਸਾਂਝੀ ਕਰਦੇ ਰਹਾਂਗੇ। ਕੀ ਉਹਨਾਂ ਦਾ ਯੋਗਦਾਨ ਸੀਗਾ, ਕਿਸ ਤਰੀਕੇ ਨਾਲ ਉਹਨਾਂ ਨੇ ਸਾਰੀਆਂ ਚੀਜ਼ਾਂ ਕੀਤੀਆਂ ਨੇ, ਆਲ ਦਿਨਾਂ ਦੇ ਵਿੱਚ ਕੀ ਤਸਵੀਰ ਬਣਦੀ ਹੈ, ਇਹ ਵੀ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਂਪ ਸਹਿਯੋਗ ਦੇ ਜਗਮੀਤ, ਧੰਨਵਾਦ।